ਦੇ ਸਭੀ ਐਸ ਐਚਓਜ਼ ਜੇਸਟਡ ਆਫਿਸਰਸ ਨਾਲ ਮੇਰੇ ਏ ਡੀ ਜੀ ਪੀ ਏ ਜੀ ਟੀ ਐਫ ਏ ਡੀ ਜੀ ਪੀ ਕਾਉਂਟਰ ਇੰਟੈਲੀਜੈਂਸ ਡੀ ਆਈ ਜੀ ਏ ਜੀ ਟੀ ਐਫ ਵੀ ਹੈਗੇ ਅਸੀਂ ਕੰਪਰੀਹੈਂਸਿਵਲੀ ਡਿਸਟ੍ਰਿਕਟ ਦਾ ਕ੍ਰਾਈਮ ਰਿਵਿਊ ਕੀਤਾ ਆਨ ਗoing ਫੈਸਟੀਵਲ ਸੀਜ਼ਨ ਨੂੰ ਮੰਨਦੇ ਰੱਖਦੇ ਹੋਏ ਸਿਕਿਉਰਿਟੀ ਪਲਾਨ ਰਿਵਿਊ ਕੀਤਾ ਕਿ ਆਪਣੇ ਏਰੀਆ ਦੇ ਵਿੱਚ ਪ੍ਰੋਪਰ ਫੋਰਸ ਦੀ ਡਿਪਲੋਇਮੈਂਟ ਹੋਣੀ ਚਾਹੀਦੀ ਜ਼ਿਲ੍ਹੇ ਨੂੰ ਐਡੀਸ਼ਨਲ ਫੋਰਸ ਵੀ ਦਿੱਤੀ ਗਈ ਹੈ ਤਾਂ ਕਿ ਇੱਕ ਫੋਰਸ ਦੀ ਪ੍ਰੈਜ਼ੈਂਸ ਪੈਟ੍ਰੋਲਿੰਗ ਲੋਕਾਂ ਦੇ ਵਿੱਚ ਕੌਨਫੀਡੈਂਸ ਹੋ ਅਸੀਂ ਬਹੁਤ ਹੀ ਪ੍ਰੋਐਕਟਿਵ ਤਰੀਕੇ ਨਾਲ ਜਿਹੜੀ ਆਈਐਸਆਈ ਸਪான்ਸਰਡ ਟੈਰੋਰਿਜ਼ਮ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੇ ਡਿਸਟਰਬੈਂਸਸ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਉਸ ਦਾ ਮੂੰਹ ਤੋੜ ਅਸੀਂ ਜਵਾਬ ਦਿੱਤਾ ਹੈਗਾ ਸੈਪਟੈਂਬਰ 2024 ਤੋਂ ਬਾਅਦ 26 ਟੈਰਰ ਮੋਡਿਊਲਸ ਪੰਜਾਬ ਪੁਲਿਸ ਨੇ ਬਸਟ ਕੀਤੇ ਹੈਗੇ ਜਿਸ ਦੇ ਵਿੱਚ 90 ਲੋਕ ਅਰੈਸਟ ਕੀਤੇ ਗਏ ਹਨ ਭਾਰੀ ਮਾਤਰਾ ਦੇ ਵਿੱਚ ਆਰਮਸ ਐਕਸਪਲੋਸਿਵਸ ਐਮਿਨੇਸ਼ਨ ਹੈਂਡ ਗ੍ਰੇਨੇਡਸ ਆਰ ਡੀ ਐਕਸ ਰਿਕਵਰ ਕੀਤੀਆਂ ਗਈਆਂ ਹਜੇ ਕੱਲ ਹੀ ਵਿਕੇਨ ਸੈਕਟਰ ਦੇ ਵਿੱਚ 2 AK47 ਰਾਈਫਲਸ BSF ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਪੰਜਾਬ ਪੁਲਿਸ ਨੇ ਰਿਕਵਰ ਕੀਤੀ ਇੱਕ ਬਹੁਤ ਜ਼ਬਰਦਸਤ ਕੋਸ਼ਿਸ਼ ਹੈ ਪਾਕਿਸਤਾਨ ਦੀ ISI ਦੀ ਕਿ ਇੰਟਰਨੈਸ਼ਨਲ ਬਾਰਡਰ ਦੇ ਥਰੂ ਡਰੋਨਸ ਰਾਹੀਂ ਤੇ ਦੂਜੇ ਤਰੀਕਿਆਂ ਰਾਹੀਂ ਉਹਨਾਂ ਨੇ ਨਾਰਕੋ 테ਰਰਿਜ਼ਮ ਨੂੰ ਪੋਸ਼ਕਿਤਾ ਜਾ ਰਿਹਾ ਹੈਗਾ ਡਰੋਨ ਕਨਸਾਈਨਮੈਂਟਸ ਦੇ ਵਿੱਚ ਡਰੱਗਸ ਹੁੰਦੇ ਆ ਆ Arms ਐਕਸਪਲੋਸਿਵ ਤੇ ਐਮੋਸ਼ਨ ਹੁੰਦੇ ਪਰ ਇੱਕ ਪ੍ਰੋਐਕਟਿਵ ਤਰੀਕੇ ਨਾਲ ਸੈਂਟਰਲ ਏਜੰਸੀਜ਼ ਨਾਲ ਕੋਆਰਡੀਨੇਟਡ ਆਪਰੇਸ਼ਨਸ ਦੇ ਵਿੱਚ ਪੰਜਾਬ ਪੁਲਿਸ ਨੇ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਹੈ ਇੱਕ ਸਾਡਾ ਬਹੁਤ ਹੀ ਇਫੈਕਟਿਵ ਐਕਸ਼ਨ ਆਰਗੇਨਾਈਜ਼ਡ ਕਰਾਇਆ ਇਹ ਦੇ ਅਗੇਂਸਟ ਜਿਹੜੇ ਗੈਂਗਸਟਰ ਇਹ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਿਸਟ ਆਊਟ ਕੀਤੇ ਸੀ ਤਕਰੀਬਨ 20 ਮਰਡਰ ਹੋਏ ਪਿਛਲੇ 6 ਮਹੀਨੇ ਦੇ ਵਿੱਚ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਹੈ ਇਹ ਦੇ ਵਿੱਚ 18 ਮਰਡਰ ਸਾਡੇ ਟ੍ਰੇਸ ਹੋ ਗਏ ਕੁਝ ਇਹਨਾਂ ਦੇ ਜਿਹੜੇ ਅਕਿਊਜ਼ਡ ਹਜੇ ਅਰੈਸਟ ਨਹੀਂ ਹੋਏ ਉਹਨਾਂ ਬਾਰੇ ਡਿਸਕਸ਼ਨ ਹੋਇਆ ਹੈ ਉਹਨਾਂ ਨੂੰ ਅਰੈਸਟ ਕਰਨ ਦੀ ਹਦਾਇਤਾਂ ਦਿੱਤੀਆਂ ਗਈਆਂ ਰਿਵਿਊ ਕੀਤਾ ਗਿਆ ਹੈ ਜਿਹੜੇ ਅਸੀਂ ਇੱਕ 올 ਆਊਟ ਅਟੈਕ ਗੈਂਗਸਟਰイズਮ ਤੇ ਅਸੀਂ ਕਰ ਰਹੇ ਹੈਗੇ ਇਹਨਾਂ ਦਾ ਤਕਰੀਬਨ ਇਕੋਸਿਸਟਮ ਜਿਹੜੇ ਪਨਾਹ ਦੇਣ ਵਾਲੇ ਹੈਗੇ ਜਿਨ੍ਹਾਂ ਨੇ ਵੈਪਨ ਸਪਲਾਈ ਕੀਤੀ ਹੈ ਅਸੀਂ ਸਾਰੇ ਦੇ ਸਾਰੇ ਬੰਦੇ ਕਿਸੇ ਨੈਟਵਰਕ ਤੇ ਹੋਣ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਉਹਨਾਂ ਦੇ ਖਿਲਾਫ ਲੀਗਲ ਕਰਵਾਈ ਕਰਾਂਗੇ ਕਾਫੀ ਐਕਸਟੈਂਸਿਵ ਡਿਸਕਸ਼ਨਸ ਹੋਈਆਂ ਜਿਹੜੇ ਬੰਦੇ ਬਾਹਰ ਬੈਠੇ ਹੈਗੇ ਜਿਹੜੇ ਟੈਰਰ ਨੈਟਵਰਕਸ ਜਾਂ ਆਰਗੇਨਾਈਜ਼ ਕ੍ਰਾਈਮ ਨੈਟਵਰਕਸ ਨਾਲ ਜੁੜੇ ਹੈਗੇ ਉਹਨਾਂ ਨੂੰ ਇੰਡੀਆ ਦੇ ਵਿੱਚ ਲਿਆ ਕੇ ਥਰੂ ਲੀਗਲ ਪ੍ਰੋਸੈਸ ਕਿਵੇ ਹਾਲ ਦੇ ਵਿੱਚ ਆਪਣੇ ਜਿਹੜੇ ਪਰਮਿੰਦਰ ਪਿੰਦੀ ਜਿਹੜਾ ਐਕਸ ਕਨਸਟੇਬਲ ਸੀਗਾ ਉਸ ਨੂੰ ਲਿਆਂਦਾ ਗਿਆ ਪਟਾਲਾ ਪੁਲਿਸ ਵੱਲੋਂ ਉਸੇ ਪੈਟਰਨ ਤੇ ਅਸੀਂ ਆਈਡੈਂਟੀਫਾਈ ਕੀਤੇ ਇਸ ਤਰ੍ਹਾਂ ਦੇ 203 ਰੈੱਡ ਕਾਰਨਰ ਨੋਟਿਸ ਤੇ ਬਲੂ ਕਾਰਨਰ ਨੋਟਿਸ ਸਾਡੇ ਵੱਲੋਂ ਇਸ਼ੂ ਹੋਏ ਹੈਗੇ ਤੇ ਉਸ ਦੀ ਪੈਰਵੀ ਕਰਕੇ ਅਸੀਂ ਉਹਨਾਂ ਨੂੰ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਇੰਡੀਆ ਲੈ ਕੇ ਆਵਾਂਗੇ ਤੇ ਉਹਨਾਂ ਦਾ ਪੂਰਾ ਨੈਟਵਰਕ ਜਿਹੜਾ ਜੇਲਾਂ ਦੇ ਵਿੱਚ ਹੈ ਭਾਵੇਂ ਬਾਹਰ ਜਿਹੜੇ ਐਸੋਸੀਏਟਸ ਹੈਗੇ ਜਾਂ ਫੋਰਨ ਨੋਟਸ ਹੈਗੇ ਸਾਰਿਆਂ ਤੇ ਸਰਗਮ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ ਹੈ ਜਿਹੜਾ ਯੋਧ ਨਸ਼ਾ ਵਿਰੋਧ ਪੰਜਾਬ ਸਰਕਾਰ ਦਾ ਅਭਿਆਨ ਸੀਗਾ ਐਂਟੀ ਡਰੱਗ ਕੈਂਪੇਨ ਉਸ ਦੇ ਵਿੱਚ 1 ਮਾਰਚ 2025 ਤੋਂ ਬਾਅਦ 21622 ਐਫआईआर ਦਰਜ ਹੋਈਆਂ 32778 ਅਰੇਸਟਾ ਹੋਈਆਂ ਕਾਫੀ तकरीबन 1300 ਕਿਲੋ ਤੋਂ ਵੱਧ ਹਿਰੋਇਨ ਰਿਕਵਰ ਹੋਈ ਹੈ ਅਸੀਂ 25000 2533 ਸਪਲਾਈਅਰ ਤੇ 31673 ਪੈਡਲਰ ਅਰੇਸਟ ਕੀਤੇ 205 ਕਰੋੜ ਦੀ ਪ੍ਰਾਪਰਟੀ ਡਰੱਗ ਸਮੱਗਲਰਸ ਦੀ 68 ਐਫ ਐਨਡੀਪੀਐਸ ਐਕਟ ਅੰਡਰ ਕ੍ਰੀਜ਼ ਕੀਤੀ ਗਈ ਹੈ ਅਸੀਂ ਜਿਹੜੇ 1131 ਐਕਸਕਾਂਡੈਂਸ ਦੀ ਪੇਲਾ ਕੈਨਸਲ ਕਰਾਈ ਹੈ ਐਡੀਪੀਐਸ ਐਕਟ ਦੇ ਵਿੱਚ 62000 ਲੋਕਾਂ ਨੂੰ ਅਸੀਂ ਡੀ ਇਲੈਕਸ਼ਨ ਸੈਂਟਰ ਜਾਂ ਓਟ ਸੈਂਟਰ ਬਤ ਪੁਲਿਸ ਦੀ ਇੱਕ ਓਵਰਆਲ ਸਟ੍ਰੈਟਜੀ ਹੈਗੀ ਕਿ ਇਹਨਾਂ ਨੂੰ ਰਿਫਾਰਮ ਵੀ ਕੀਤਾ ਜਾਵੇ ਤੇ 4768 ਪ੍ਰੋਸੀਡਿੰਗਸ 64ਏ ਦੇ ਵਿੱਚ ਜਿਸ ਦੇ ਵਿੱਚ ਜੇ ਸਮਾਲ ਕੁਆਂਟੀਟੀ ਦੀ ਰਿਕਵਰੀ ਜਾਂ ਰਿਕਵਰੀ ਨਹੀਂ ਹੁੰਦੀ ਹੈ ਸੋ 2 ਹਫਤੇ ਦਾ ਇੱਕ ਕੰਪਲਸਰੀ ਡੀ ਐਡਿਕਸ਼ਨ ਕੋਰਸ ਕਰਾਇਆ ਜਾਂਦਾ ਅਸੀਂ ਇੱਦਾਂ ਦੇ तकरीबन 4728 ਬੱਚਿਆਂ ਨੂੰ ਇਹ ਕੋਰਸ ਕਰਾ ਚੁੱਕੇ ਹਾਂ ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਮਾਨਯੋਗ ਸੀਐਮ ਸਾਹਿਬ ਨੇ ਇਨੋਗਰੇਟ ਕੀਤੀ ਸੀ ਇਹ ਇੰਡੀਆ ਦੀ ਸਭ ਤੋਂ ਕਾਮਯਾਬ ਐਂਟੀ ਡਰਗ ਹੈਲਪਲਾਈਨ ਹੈ ਇਸ ਦੇ ਵਿੱਚ 22000 ਤੋਂ ਵੱਧ ਸਾਨੂੰ ਟਿਪਸ ਮਿਲੀਆਂ ਪਬਲਿਕ ਤੋਂ ਜਿਸ ਦੇ ਵਿੱਚ 7285 ਐਫਆਈਆ ਰਜਿਸਟਰ ਹੋਈਆਂ ਹਨ ਉਹ ਇੱਕ ਇੱਕ ਬਹੁਤ ਇਫੈਕਟਿਵ ਮੈਕੈਨਿਜ਼ਮ ਹੈ ਪਬਲਿਕ ਕੋਆਪਰੇਸ਼ਨ ਸਾਨੂੰ ਮਿਲ ਰਿਹਾ ਹੈ ਲੋਕ ਅਨੋਨਿਮਸ ਰਹਿ ਕੇ ਸਾਨੂੰ ਡਾਇਰੈਕਟ ਟਿਪਸ ਦਿੰਦੇ ਹਨ ਇਸ ਤੋਂ ਬਾਅਦ ਫਾਲੋਅ ਅਪ ਕਰਦੇ ਹੋਏ ਅਸੀਂ ਇੱਕ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਵੀ ਸਟਾਰਟ ਕੀਤੀ ਹੈ ਜੇ ਸਾਨੂੰ ਕੋਈ ਆਰਗੇਨਾਈਜ਼ਡ ਕ੍ਰਾਈਮ ਬਾਰੇ ਇਨਫੋਰਮੇਸ਼ਨ ਹੈ ਤਾਂ ਇਸ ਹੈਲਪਲਾਈਨ ਤੇ ਦਿੱਤੀ ਜਾਵੇ ਸਾਡੀ ਇਹ ਵੀ ਕੋਸ਼ਿਸ਼ ਹੈ ਕਿ ਜਿਹੜੇ ਡਰੱਗ ਯੂਜ਼ਰਸ ਹੈਗੇ ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕੀਤਾ ਜਾਵੇ ਨਾ ਕਿ ਐਜ਼ ਅਗਿਊਜ਼ਡ ਉਹਨਾਂ ਨੂੰ ਰਿਫਾਰਮ ਕੀਤਾ ਜਾਵੇ ਸਿਮਿਲਰਲੀ ਜਿਹੜੇ ਮਿਸਗਾਈਡਡ ਯੂਥ ਹੈਗੇ ਉਹਨਾਂ ਨੂੰ ਮੇਨਸਟ੍ਰੀਮ ਚ ਲਿਆਉਣ ਲਈ ਅਸੀਂ ਯੁਵਾ ਸਾਂਝ ਕਾਰਜਕ੍ਰਮ ਸ਼ੁਰੂ ਕੀਤਾ ਹੈਗਾ ਤਾਂ ਕਿ ਉਸ ਨੂੰ ਸਕਿੱਲ ਡਵੈਲਪਮੈਂਟ ਤੇ ਕਾਉਂਸਲਿੰਗ ਨਾਲ ਲਿੰਕ ਕੀਤਾ ਜਾ ਸਕੇ ਇਕ ਪੰਜਾਬ ਪੁਲਿਸ ਟੋਟਲੀ ਕਮਿਟਿਡ ਹੈ ਜੀ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖਣ ਦੀ ਆਲੂਸ ਨਫਰੀ ਪੰਜਾਬ ਨਹੀਂ ਗੱਲ ਤੁਹਾਡੀ ਠੀਕ ਹੈ ਜੀ ਤੇ ਅਸੀਂ ਇੱਕ ਤੇ ਪੰਜਾਬ ਸਰਕਾਰ ਨੇ 1600 ਪੋਸਟਾਂ ਜਿਹੜੇ ਐਨ ਜੀਓਜ਼ ਦੀ ਐਸ ਆਈ ਦੀ ਸਬ ਇਨਸਪੈਕਟਰ ਤੇ ਇਨਸਪੈਕਟਰ ਦੀ 150 ਇਨਸਪੈਕਟਰ 450 ਸਬ ਇਨਸਪੈਕਟਰ ਤੇ 1000 ਐਸ ਆਈ ਦੀ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਜਿਹੜੀ 100% ਬਾਈ ਪ੍ਰਮੋਸ਼ਨ ਫਿਲ ਅਪ ਹੋਣ ਇਹ ਜਿਹੜੀ ਕੌਨਸੀਕੁਐਂਟ ਵੈਕੈਂਸੀ ਹੈ ਕਾਂਸਟੇਬਲ ਦੀ ਰਿਕਰੂਟਮੈਂਟ ਜਿਹੜੀ ਕੌਨਸੀਕੁਐਂਟ ਵੈਕੈਂਸੀ ਰਿਕਰੂਟਮੈਂਟ ਐਟ ਲੈਵਲ ਆਫ ਕਾਂਸਟੇਬਲ ਫਿਲ ਅਪ ਹੋਏਗੀ ਸੋ ਉਹ 1600 ਐ ਹੋ ਜਾਣਗੇ 1800 ਅਸੀਂ ਹਰ ਸਾਲ ਭਰਦੇ ਹਾਂ ਸਾਨੂੰ 3400 ਪੋਸਟਾਂ ਭਰਨ ਦੀ ਅਪਰੂਵਲ ਮਿਲ ਗਈ ਹੈ ਇਸ ਤੋਂ ਬਾਅਦ ਨੈਕਸਟ ਫੇਜ਼ ਦੇ ਵਿੱਚ 45000 ਪੋਸਟਾਂ ਕਾਂਸਟੇਬਲ ਦੀ ਸਟੇਟ ਗਵਰਨਮੈਂਟ ਨੇ ਕ੍ਰੀਏਟ ਕਰਤੀਆਂ ਜੋ ਇਸ ਤੋਂ ਬਾਅਦ ਭਰੀਆਂ ਜਾਣਗੀਆਂ ਉਨਾ ਦੀ ਗਵਰਨਮੈਂਟ ਦੀ ਕਮਿਟਮੈਂਟ ਹੈ ਕਿ ਉਹ 10000 ਨਵੀਆਂ ਪੋਸਟਾਂ ਕ੍ਰੀਏਟ ਕਰਨਗੇ ਤੋ ਇਸ ਤੋਂ ਕਾਫੀ ਰਿਲੀਫ ਮਿਲੂਗੀ ਓਵਰਆਲ ਸਾਡੀ ਜਿਹੜੀ ਮੈਨ ਪਾਵਰ ਹੈ ਉਹ ਵਧੂ ਸਰ ਆਨਗਰ ਪੰਜਾਬੂ ਦੇ ਬਾਅਦ ਇਤੋਂ ਫਾਇਰਿੰਗ ਹੋ ਗਈ ਜਵਾਬੀ ਫਾਇਰਿੰਗ ਦੇ ਵਿੱਚ ਉਸ ਲੱਤੀ ਚ ਗੋਲੀ ਮਾਰੀ ਮਤਲਬ ਸਾਰਾ ਕੁਝ ਬਾਕੀ ਠੀਕ ਹੈ ਮੈਂ ਦੇਖੋ ਜੀ ਇਹ ਤਾਂ ਬੜਾ ਸੈਲਫ ਕੰਟਰੋਲ ਹੈ ਜੀ ਜੇ ਕੋਈ ਤੁਹਾਡੇ ਤੇ ਫਾਇਰ ਕਰ ਰਿਹਾ ਤੁਸੀਂ ਜੀ ਲੱਤਾਂ 'ਚ ਗੋਲੀ ਮਾਰ ਦਿਓ ਮਤਲਬ ਅਸੀਂ ਸਾਡੀ ਕੋਸ਼ਿਸ਼ ਹੁੰਦੀ ਜਾਨਾਂ ਬਚਾਉ ਜੀ ਸਾਡੀ ਪੰਜਾਬ ਹੋ ਕੇ ਸਰ ਕੋ ਨੂੰ ਇਹਨਾਂ ਮੌਕੇ ਹੀ ਕੋਈ ਐਨੀ ਅਦਰ ਕੁਐਸਚਨਸ आई एग्री। ਤੁਹਾਡੀ ਗੱਲ ਠੀਕ ਹੈ ਜੀ। ਬਟਾਲੇ ਬਟਾਲਾ ਦੇ ਵਿੱਚ ਨਫਰੀ ਦੀ ਸ਼ਾਰਟੇਜ ਹੈ। ਅਸੀਂ ਕੋਸ਼ਿਸ਼ ਕਰ ਰਹੇ ਨਫਰੀ ਵਧਾਈ ਜਾਵੇ। ਕਈ ਬਹੁਤ ਆ ਰਹੀ ਹੈ ਇਸ ਟਾਕ ਨੂੰ। ਔਰ ਆਪਣੀ ਸੇਫਟੀ ਸਟੋਕਿੰਗ ਲੈ ਕਿ ਲੋਕਾਂ ਦੇ ਬਹੁਤ ਆ ਰਹਾ। ਮੈਂ ਤੁਹਾਡੇ ਰਾਹੀ ਦੇ ਕੋ ਲੋਕਾਂ ਨੂੰ ਦੱਸਣਾ ਚਾਹੁੰਗਾ ਜਿਵੇਂ ਮੈਂ ਐਂਟੀ ਆਰਗੇਨਾਈਜ਼ ਕਰ ਰਹੀ ਹਾਂ ਹੈਲਪਲਾਈਨ ਦੀ ਇਹ ਗੱਲ ਤੁਹਾਡੀ ਠੀਕ ਹੈ। ਕਈ ਵਾਰੀ ਲੋਕ ਰਿਪੋਰਟ ਨਹੀਂ ਕਰਦੇ। ਮੈਂ ਇਨਕਰੇਜ ਕਰਾਂਗਾ ਅਸੀਂ ਦੇਖਿਆ 80% ਕਾਲਾ ਜਿਹੜੀਆਂ 80 ਤੋਂ 85% ਕੋ ਲੋਕਲ ਕ੍ਰਿਮੀਨਲ ਕਰਦੇ ਜੇ ਲੋਕ ਸਾਨੂੰ ਖੁੱਲ੍ਹ ਕੇ ਦੱਸਣਗੇ ਅਸੀਂ ਹਰ ਇੱਕ ਕਾਲ ਤੇ ਐਫ ਆਈ ਆਰ ਦਰਜ ਕਰਾਂਗੇ ਉਸ ਨੂੰ ਟ੍ਰੇਸ ਕਰਾਂਗੇ ਤੇ ਜਿਹੜੇ ਵੀ ਉਸ ਦੇ ਪਿੱਛੇ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਅ ਦੇ ਸਾਹਮਣੇ ਲੈ ਕੇ ਆਵਾਂਗੇ ਸੋ ਮੈਂ ਲੋਕਾਂ ਨੂੰ ਰਿਕਵੈਸਟ ਕਰਾਂਗਾ ਅਪੀਲ ਕਰਾਂਗਾ ਕਿ ਤੁਸੀਂ ਡਰੋ ਨਾ ਖੁੱਲ੍ਹ ਕੇ ਸਾਡੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਉਸ ਤੇ ਕਾਰਵਾਈ ਹੋਏਗੀ ਦਿਸ ਇਜ਼ ਦਾ ਓਨਲੀ ਵੇ ਜੇ ਐਕਸਟਰਸ਼ਨ ਕਾਲ ਨੂੰ ਟੈਕਲ ਕਰਨਾ ਹੈ ਲੋਕਾਂ ਨੂੰ ਉਠਣਾ ਪਏਗਾ ਸਾਡੇ ਕੋਲ ਜਿਹੜਾ ਪੁਲਿਸ ਟਿਕਾਣਾ ਹੋ ਉਹ ਸਾਡੀ ਪੂਰੀ ਕੋਆਪਰੇਸ਼ਨ ਤੇ ਸਪੋਰਟ ਦੇ ਲੋ ਸਰ ਬਟਾਲਾ ਮਾਮਲੇ ਚੋਂ ਕਰਵਾਏ ਕਿੰਨੇ ਇਹ ਸਾਫ ਹੋਇਆ ਮਾਮਲਾ ਇਹ ਤੁਹਾਨੂੰ ਐਸਐਸਪੀ ਸਾਹਿਬ ਡਿਟੇਨਸ਼ਨ ਥ੍ਰੀਫ ਕਰ ਦੇਣ ਦੀ ਗੱਲ ਕਰ ਰਹੇ ਨਹੀਂ ਨਹੀਂ ਤੁਸੀਂ ਇਸ ਤੋਂ ਬਾਅਦ ਗ੍ਰੀਫ ਕਰਦੇ ਰਕੋ ਕਿਉਂਕਿ ਮੈਂ ਤਾਂ ਸਟੇਟ ਲੈਵਲ ਦਾ ਨਾ ਲੋਕਲ ਹੁਣ ਕਈ ਗੱਲਾਂ ਤਾਂ ਮੈਨੂੰ ਪਤਾ ਵੀ ਨਹੀਂ ਹੁੰਦਾ ਸੋ ਮੈਂ ਬਸ ਦੇਖੋ ਮੈਂ ਤਾਂ ਸਿਰਫ ਆ ਕਹਾਗਾ ਸਾਡੀ ਜ਼ੀਰੋ ਟੋਲਰੈਂਸ ਹੈ ਟਰਵਰਡਸ ਕ੍ਰਾਈਮ ਕੋਈ ਵੀ ਵਿਅਕਤੀ ਜੇ ਕ੍ਰਾਈਮ ਵਿੱਚ ਇਨਵੋਲ ਹੈ ਅਸੀਂ ਉਸਨੂੰ ਗ੍ਰਿਫਤਾਰ ਕਰਾਂਗੇ ਕਿਸੀ ਹਰ ਕ੍ਰਾਈਮ ਨੂੰ ਅਸੀਂ ਟ੍ਰੇਸ ਕਰਾਂਗੇ ਦਿਸ ਇਜ਼ ਆਵਰ ਕਮਿਟਮੈਂਟ ਗੈਂਗਸਰ ਵਾਲ ਪੰਜਾਬ ਪੁਲਿਸ ਦੇ ਦਬਾਤੇ ਆ ਬਿਲਕੁਲ ਸਾਰਾ ਮੋਰਬਦਾ ਹੋਵੇ ਦੇਖੀ ਕਿ ਹਾਲੇ ਅਸੀਂ ਦੇਖੋ ਜੀ ਸਾਡੀ ਮੈਂ ਸਮਝਦਾ ਬਟਾਲਾ ਦੀ ਜਾਂ ਪੰਜਾਬ ਪੁਲਿਸ ਇੱਕ ਬਹੁਤ ਤੇਜ਼ ਬਹਾਦਰ ਫੋਰਸ ਹੈ ਇਹਨਾਂ ਨੇ ਟੈਰੋਰੀਜ਼ਮ ਜਿਹੜਾ ਹੈਗਾ ਉਸਨੂੰ ਫੇਸ ਕੀਤਾ ਡੀਫੀਟ ਕੀਤਾ ਸੋ ਪੰਜਾਬ ਪੁਲਿਸ ਇਜ਼ ਫੁਲੀ ਕੈਪेबल ਆਫ ਹੈਂਡਲਿੰਗ ਦਿਸ ਸਾਡਾ ਮੋਰਲ ਪੂਰੀ ਤਰ੍ਹਾਂ ਖਾਈ ਹੈ